ਲਸਣ ਵਾਲਾ ਇਹ ਦੁੱਧ ਕਰੇਗਾ ਸੌਂਦੇ ਹੱਥਾਂ ਪੈਰਾਂ ਨਾਲ ਯੁੱਧ।
ਸਿਰਫ 3 ਦਿਨ, 3 ਦਿਨ ਇਸ ਫਾਰਮੂਲੇ ਨੂੰ ਵਰਤ ਕੇ ਪੀ ਕੇ ਰਾਤ ਨੂੰ ਸੌਂ ਜਾਣਾ। 3 ਦਿਨਾਂ ਦੇ ਵਿੱਚ ਉਹਨਾਂ ਦੀ ਬਾਡੀ ਦੇ ਵਿੱਚ ਜਿਹੜਾ ਹੈ ਉਹ ਬਦਲਾਵ ਨਜ਼ਰ ਆ ਜਾਏਗਾ। ਜਿਹੜੇ ਲੇਜ਼ੀਨੈਸ ਦੇ ਵਿੱਚ ਉੱਠਦੇ ਸੀ, ਪੈਰ ਥੱਲੇ ਲਾਉਣ ਤੋਂ ਡਰਦੇ ਸੀ ਵੀ ਹੱਥ ਲੱਤ ਸੁੱਤੀ ਹੈ, ਪੈਰ ਸੁੱਤੀ ਹੈ, ਕੰਧ ਨੂੰ ਫੜ ਫੜ ਕੇ ਉੱਠਦੇ ਨੇ, ਉਹ ਬੁੜਕ ਕੇ ਉੱਠਿਆ ਕਰਨਗੇ।
ਕੰਧ ਨੂੰ ਫੜ ਫੜ ਕੇ ਕਈ ਵਾਰ ਉੱਠਦੇ ਨੇ ਜੀ। ਬਹੁਤ ਵਾਰ ਹੁੰਦਾ ਹੈ ਡਿਲੀਵਰੀ ਹੋਈ, ਡਿਲੀਵਰੀ ਹੋਣ ਤੋਂ ਬਾਅਦ ਹੱਥ ਪੈਰ ਸੌਣ ਲੱਗ ਗਏ, ਉਹਦੇ 'ਚ ਕੰਮ ਕਰੇਗਾ?
ਬਿਲਕੁਲ ਕਰੇਗਾ।
ਬਹੁਤ ਵਾਰ ਹੁੰਦਾ ਕਿ ਜੀ ਅਸੀਂ ਸਵੇਰੇ ਦੇ ਬੈਠੇ ਹਾਂ, ਜਿਵੇਂ ਹੀ ਅਸੀਂ ਉੱਠੇ, ਉੱਠ ਕੇ ਸਾਡੇ ਪੈਰਾਂ ਤੇ ਵਜ਼ਨ ਹੀ ਨਹੀਂ ਆਇਆ, ਉਹਦੇ ਤੇ ਕੰਮ ਕਰੇਗਾ?
ਸਰ, ਹੈ ਹੀ ਉਹਦੇ ਵਾਸਤੇ ਤਾਂ।
ਜਿਹੜੇ ਲੋਕ ਡਰਾਈਵਰੀ ਕਰਦੇ ਨੇ, ਬਹੁਤ ਲੰਮਾ ਲੰਮਾ ਸਮਾਂ ਉਹਨਾਂ ਨੂੰ ਚਲਾਉਣਾ ਪੈਂਦਾ, ਉਹ ਕੂਹਣੀ ਆਪਣੀ ਇਧਰਲੇ ਪਾਸੇ ਰੱਖ ਲੈਂਦੇ ਨੇ, ਸਟੀਅਰਿੰਗ ਦੇ ਇਧਰਲੇ ਪਾਸੇ ਆਸਾਨੀ ਵਾਸਤੇ। ਸਰ ਉਸ ਤੋਂ ਬਾਅਦ ਉਹਨਾਂ ਦਾ ਕੂਹਣੀ ਦਾ ਦਰਦ ਹੀ ਨਹੀਂ ਜਾਂਦਾ। ਉਹ ਕਹਿੰਦੇ ਜਦੋਂ ਚੱਕਦੇ ਨੇ ਪਤਾ ਹੀ ਨਹੀਂ ਲੱਗਦਾ ਵੀ ਸਟੀਅਰਿੰਗ ਚਲਾ ਰਹੇ ਹੋ ਨਹੀਂ ਚਲਾ ਰਹੇ, ਮੂਵਮੈਂਟ ਹੀ ਨਹੀਂ ਹੁੰਦੀ। ਉਹਨਾਂ ਤੇ ਕੰਮ ਕਰੇਗਾ, ਖਾਸ ਕਰਕੇ ਜਿਹੜੇ ਸਾਡੇ ਬਾਹਰ ਵਿਦੇਸ਼ਾਂ ਦੇ ਵਿੱਚ ਸਾਡਾ ਭਾਈਚਾਰਾ ਟਰਾਲਾ ਚਲਾਉਂਦੇ ਨੇ।
ਟਰਾਲਾ ਚਲਾਉਂਦਾ, ਉਹਨਾਂ ਵਾਸਤੇ ਤਾਂ ਸਰ ਇਹ ਇੱਕ ਅੰਮ੍ਰਿਤ ਦੁੱਧ ਹੈ। ਇਹਦੇ ਪਿੱਛੇ ਜਿਹੜਾ ਮੇਨ ਕਾਰਨ ਹੈ, ਇਹਦੇ ਰੂਟ ਕਾਜ਼ ਜਿਹੜੇ ਨੇ, ਉਹ ਨੇ ਸਭ ਤੋਂ ਪਹਿਲੇ ਨੰਬਰ ਤੇ ਸਾਡਾ ਨਰਵਸ ਸਿਸਟਮ ਦਾ ਜਿਹੜਾ ਵੀਕ ਹੋ ਜਾਣਾ, ਮਤਲਬ ਬਲੱਡ ਦਾ ਫਲੋ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਨਾਲ ਅੱਗੇ ਵਹਾਓ ਨਹੀਂ ਕਰਦਾ ਪਿਆ, ਜਿਹਦੇ ਕਰਕੇ ਜਿਹੜੇ ਹਿੱਸੇ ਤੱਕ ਬਲੱਡ ਦਾ ਸਰਕੂਲੇਸ਼ਨ ਨਹੀਂ ਜਾਏਗਾ ਉਹ ਹਿੱਸਾ ਸੋਏਗਾ। ਇਹ ਹੱਥ ਇੱਥੇ ਆਪਾਂ ਰੱਖਿਆ ਹੋਇਆ ਤੇ ਇਹਦੇ ਵਿੱਚ ਬਲੱਡ ਦਾ ਸਰਕੂਲੇਸ਼ਨ ਚੱਲ ਰਿਹਾ। ਜਿਵੇਂ ਹੀ ਆਪਾਂ ਇੱਥੇ ਇਹਨੂੰ ਦਬਾਉਂਦੇ ਹਾਂ ਤਾਂ ਇੱਥੇ ਬਲੱਡ ਰੁਕੇਗਾ, ਔਰ ਜਦੋਂ ਜ਼ਿਆਦਾ ਦੇਰ ਇਸ ਚੀਜ਼ ਨੂੰ ਆਪਾਂ ਕਰੀ ਰੱਖਾਂਗੇ ਤਾਂ ਇੱਥੇ ਬਲੱਡ ਦਾ ਫਲੋ ਆਉਣਾ ਬੰਦ ਹੋ ਗਿਆ। ਉਸ ਤੋਂ ਬਾਅਦ ਇਹ ਹਿੱਸਾ ਸੌਣਾ ਸ਼ੁਰੂ ਕਰ ਜਾਏਗਾ। ਜਿਹੜੇ ਸ਼ੂਗਰ ਵਾਲੇ ਪੇਸ਼ੈਂਟ ਨੇ ਉਹਨਾਂ ਦੇ ਵਿੱਚ ਇਹ ਬੜੀ ਸਮੱਸਿਆ ਆ ਰਹੀ ਹੈ ਕਿ ਉਹਨਾਂ ਦੇ ਪੈਰ ਹੀ ਸੁੱਤੇ ਰਹਿੰਦੇ ਨੇ।
ਡਾਕਟਰ ਸਾਹਿਬ, ਫਿਰ ਚਲੋ ਇਹ ਸਾਨੂੰ ਨੁਸਖਾ ਫਾਰਮੂਲਾ ਦੱਸ ਦਿਓ ਹੁਣ, ਜਿਹੜਾ ਇਹ ਬਣਾਉਣਾ ਕਿਵੇਂ ਹੈ।
ਇੱਕ ਗਲਾਸ ਦੁੱਧ ਦਾ ਜਿਹੜਾ ਉਹ ਆਪਾਂ ਪਤੀਲੇ ਦੇ ਵਿੱਚ ਪਾਣਾ, ਇਹਦਾ ਟੇਸਟ ਬਹੁਤ ਬਾਕਮਾਲ ਬਣ ਜਾਂਦਾ।
ਲਸਣ ਵਾਲਾ ਦੁੱਧ ਹੈਗਾ, ਇੱਕਦਮ ਤਿਆਰ ਬਰ ਤਿਆਰ ਹੈਗਾ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਮਾਂ ਹੋ ਗਿਆ, ਕਿਸੇ ਨੂੰ 10 ਸਾਲ ਹੋ ਗਏ, ਕਿਸੇ ਨੂੰ 12, ਉਹਨਾਂ ਤੇ ਕੰਮ ਕਰਦਾ ਫਿਰ ਇਹ ਦੁੱਧ ਜਾਂ ਤੁਹਾਡਾ ਹੋਰ ਕੋਈ ਨੁਸਖੇ ਫਾਰਮੂਲੇ ਤੁਸੀਂ ਬਣਾਏ ਹੁੰਦੇ ਨੇ?
ਇਹ ਜਿਹੜੀ ਆਪਣੀ ਫਾਰਮੂਲੇਸ਼ਨ ਆਪਾਂ ਸੁੰਨਪਨ ਦੇ ਵਿੱਚ ਦਿੰਦੇ ਆ ਤੇ ਇਹਦੇ ਸਿੰਪਲ ਗਲਾਸੀ ਦੇ ਵਿੱਚ ਇਸ ਤਰੀਕੇ ਨਾਲ
1, 2, 3, 4, 5,
ਇਹਦੀਆਂ 5 ਤੋਂ 10 ਬੂੰਦਾਂ ਪਾਣੀ 'ਚ ਪਾ ਕੇ ਸਿੰਪਲ ਤਰੀਕੇ ਨਾਲ, ਸਿੰਪਲ ਪਾਣੀ ਹੈ, ਇਹ 'ਚ ਪਾ ਕੇ ਆਪਾਂ ਪੀਣੀਆਂ ਨੇ।
ਬੰਦਾ ਨਾਰਮਲ ਬੈਠਾ ਹੁੰਦਾ, ਨਾਰਮਲ ਬੈਠੇ ਬੈਠੇ ਨੂੰ ਉਹ ਇਸ ਤਰ੍ਹਾਂ ਦਾ ਝਟਕਾ ਜਿਹਾ ਇੱਕ ਲੱਗਦਾ, ਉਹ ਕੀ ਚੀਜ਼ ਹੁੰਦੀ ਹੈ ਜੀ?
ਜਦੋਂ ਬ੍ਰੇਨ ਤੱਕ ਪ੍ਰੋਪਰ ਬਲੱਡ ਨਹੀਂ ਜਾਏਗਾ, ਆਕਸੀਜਨ ਬ੍ਰੇਨ ਤੱਕ ਪਹੁੰਚੇਗੀ ਨਹੀਂ, ਤਾਂ ਇਸ ਤਰ੍ਹਾਂ ਦੇ ਝਟਕੇ ਤਾਂ ਲੱਗਣਗੇ ਹੀ ਲੱਗਣਗੇ।
ਲਸਣ ਵਾਲਾ ਇਹ ਦੁੱਧ ਕਰੇਗਾ ਸੌਂਦੇ ਹੱਥਾਂ ਪੈਰਾਂ ਨਾਲ ਯੁੱਧ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਜਿਹੜਾ ਦੁੱਧ ਅਸੀਂ ਲਸਣ ਵਾਲਾ ਤੁਹਾਡੇ ਨਾਲ ਮਿਲ ਕੇ ਆਪਾਂ ਤਿਆਰ ਕਰਾਂਗੇ ਤੇ ਉਹ ਦੁੱਧ ਨੇ ਸੌਂਦੇ ਹੱਥਾਂ ਪੈਰਾਂ ਨਾਲ ਯੁੱਧ ਕਰਨਾ ਹੈ ਤੇ ਤੁਹਾਨੂੰ ਸੌਂਦੇ ਹੱਥਾਂ ਪੈਰਾਂ ਦੇ ਰੋਗਾਂ ਤੋਂ ਨਿਜਾਤ ਦਿਲਾਉਣੀ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਰਾਏ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਡਾਕਟਰ, ਡਾਕਟਰ ਗੁਰਿੰਦਰ ਸਿੰਘ ਰਾਏ ਸਾਹਿਬ, ਜਿਹੜਾ ਸਾਨੂੰ ਨੁਸਖਾ ਫਾਰਮੂਲਾ ਦੇ ਰਹੇ ਨੇ, ਜਿਹਦੇ ਨਾਲ ਹੁਣ ਤੱਕ ਇਹ ਹਜ਼ਾਰਾਂ ਪੇਸ਼ੈਂਟਾਂ ਦੇ ਉੱਤੇ ਆਪਣਾ ਤਜਰਬਾ ਕਰਕੇ ਰਿਜ਼ਲਟ ਲੈ ਚੁੱਕੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ, ਔਰ ਹਕੀਕਤ ਟੀਵੀ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਲਸਣ ਵਾਲਾ ਦੁੱਧ ਹੈਗਾ, ਇਹ ਸੌਂਦੇ ਹੱਥਾਂ ਪੈਰਾਂ ਨਾਲ ਯੁੱਧ ਕਰੇਗਾ।
ਜੀ,
ਯੁੱਧ ਕਿਵੇਂ ਕਰੇਗਾ ਜੀ? ਸੌਂਦੇ ਹੱਥਾਂ ਪੈਰਾਂ ਦਾ ਇਲਾਜ ਟਰੀਟਮੈਂਟ ਕਰਾ ਕਰਾ ਕੇ ਤੇ ਲੋਕ ਅੱਕ ਗਏ ਨੇ, ਕਹਿੰਦੇ ਨੇ ਹੁਣ ਸੌਂਦੇ ਨੇ ਤੇ ਸੌਏ ਰਹਿਣ, ਅਸੀਂ ਜਗਾਉਣੇ ਹੀ ਨਹੀਂ।
ਜੀ। ਇਹ ਸਰ ਬਹੁਤ ਵੱਡੀ ਸਮੱਸਿਆ ਅੱਜ ਸਾਡੇ ਸਮਾਜ ਦੇ ਵਿੱਚ ਚੱਲਦੀ ਪਈ ਹੈ ਕਿ ਅੱਜ ਹਰ ਇੱਕ ਪੇਸ਼ੈਂਟ ਜਿਹੜਾ ਹੈ ਉਹ ਨਮਨੈਸ ਉਹਨੂੰ ਆ ਰਹੀ ਹੈ। ਕਿਸੇ ਦੇ ਹੱਥ ਸੌਂ ਰਹੇ ਨੇ, ਕਿਸੇ ਦੇ ਪੈਰ ਸੌਂ ਰਹੇ ਨੇ, ਕਿਸੇ ਦੀ ਬਾਜੂ ਕਹਿੰਦਾ ਸੌਂ ਗਈ ਹੈ, ਕਿਸੇ ਦੀ ਇੱਧਰਲੀ ਬਾਜੂ ਸੌਂ ਗਈ, ਕਿਸੇ ਦੀ ਪੂਰੀ ਲੱਤ ਸੁੱਤੀ ਪਈ ਹੈ। ਮਤਲਬ ਜਿਹੜਾ ਨਮਨੈਸ ਦੀ ਸਮੱਸਿਆ, ਸੁੰਨਪਨ ਦੀ ਸਮੱਸਿਆ ਬਹੁਤ ਵੱਡੇ ਲੈਵਲ 'ਤੇ ਸਾਰਿਆਂ ਦੇ ਵਿੱਚ ਆ ਰਹੀ ਹੈ। ਔਰ ਆਪਣਾ ਜਿਹੜਾ ਅੱਜ ਦਾ ਜਿਹੜਾ ਫਾਰਮੂਲਾ ਹੈ, ਲਸਣ ਦੇ ਨਾਲ ਉਹਦੇ ਦੁੱਧ ਹੈ, ਇਹ ਵਾਕਿਆ ਹੀ ਇਸ ਸਮੱਸਿਆ ਦੇ ਨਾਲ ਯੁੱਧ ਕਰੇਗਾ। ਕਾਰਨ ਹੈ ਕਿ ਜਦੋਂ ਪੇਸ਼ੈਂਟ ਰਾਤ ਨੂੰ ਸੁੱਤਾ ਪਿਆ, ਜਦੋਂ ਸੁਬਾਹ ਉੱਠਦਾ, ਉਹ ਪੈਰ ਨੀਚੇ ਲਾਉਂਦਾ, ਉਹ ਕਹਿੰਦਾ ਮੇਰੇ ਲੱਤ ਸੌਂ ਗਈ ਹੈ, ਮੇਰਾ ਪੈਰ ਸੌਂ ਗਿਆ। ਤਾਂ ਜਦੋਂ ਇਸ ਲਸਣ ਵਾਲਾ ਦੁੱਧ ਪੀਣਾ ਸ਼ੁਰੂ ਕਰ ਦੇਗਾ, ਉਹਦੀ ਇਹ ਸਮੱਸਿਆ ਜਿਹੜੀ ਹੈ ਉਹ ਕੁਝ ਦਿਨਾਂ ਦੇ ਵਿੱਚ ਹੀ ਖਤਮ ਹੋ ਜਾਏਗੀ।
ਕੀ ਬਾਤ ਹੈ!
ਖਤਮ ਹੋ ਜਾਏਗੀ, ਘਟੇਗੀ ਨਹੀਂ, ਖਤਮ ਹੋਵੇਗੀ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਤੁਹਾਡਾ ਦੁੱਧ ਵਾਲਾ ਲਸਣ ਵਾਲਾ ਅਸੀਂ ਤਿਆਰ ਕਰੀਏ ਫਾਰਮੂਲਾ, ਸਾਨੂੰ ਇਹ ਦੱਸੋ ਵੀ ਜਿਹੜੀ ਇਹ ਨਮਨੈਸ ਹੈਗੀ ਹੈ ਇਸ ਵੇਲੇ ਆਮ ਕਰਕੇ 30 35 ਸਾਲ ਜਾਂ 40 ਸਾਲ ਤੋਂ ਪਹਿਲਾਂ ਦੇਖਦੇ ਸੀ, ਹੁਣ ਤੇ ਜਿਹੜੇ ਛੋਟੇ ਛੋਟੇ ਜਵਾਕ ਹੈਗੇ ਨੇ 17 17 18 18 ਸਾਲਾਂ ਦੇ, 12 12 ਸਾਲਾਂ ਦੇ, ਉਹ ਕਹਿੰਦੇ ਨੇ ਮੰਮਾ ਸਾਡੇ ਪੈਰਾਂ ਤੇ ਕੀੜੀਆਂ ਲੜੀ ਜਾਂਦੀਆਂ ਨੇ, ਮੰਮਾ ਪਾਪਾ ਮੇਰਾ ਪੈਰ ਇੱਧਰਲਾ ਸੌ ਗਿਆ, ਮੈਨੂੰ ਪਤਾ ਹੀ ਨਹੀਂ ਲੱਗਦਾ, ਮੂਵਮੈਂਟ ਨਹੀਂ ਆਉਂਦੀ।
ਸਰ, ਬਹੁਤ ਸਾਰੇ ਕਾਰਨ ਨੇ। ਜਿਵੇਂ ਆਪਾਂ ਗੱਲ ਕਰ ਲਈ ਵੀ ਇਹ ਸਮੱਸਿਆ ਬੱਚਿਆਂ ਤੋਂ ਸ਼ੁਰੂ ਹੋ ਚੁੱਕੀ ਹੈ, ਬੱਚਿਆਂ ਤੋਂ ਸ਼ੁਰੂ ਹੋ ਕੇ ਬਜ਼ੁਰਗਾਂ ਤੱਕ ਇਹ ਸਮੱਸਿਆ ਜਾ ਰਹੀ ਹੈ।
ਹਾਂਜੀ
ਇਹਦੇ ਪਿੱਛੇ ਜਿਹੜਾ ਮੇਨ ਕਾਰਨ ਹੈ, ਇਹਦੇ ਰੂਟ ਕਾਜ਼ ਜਿਹੜੇ ਨੇ, ਉਹ ਨੇ ਸਭ ਤੋਂ ਪਹਿਲੇ ਨੰਬਰ 'ਤੇ ਸਾਡਾ ਨਰਵਸ ਸਿਸਟਮ ਦਾ ਜਿਹੜਾ ਵੀਕ ਹੋ ਜਾਣਾ। ਮਤਲਬ ਬਲੱਡ ਦਾ ਫਲੋ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਨਾਲ ਅੱਗੇ ਵਹਾਓ ਨਹੀਂ ਕਰਦਾ ਪਿਆ, ਜਿਹਦੇ ਕਰਕੇ ਜਿਹੜੇ ਹਿੱਸੇ ਤੱਕ ਬਲੱਡ ਦਾ ਸਰਕੂਲੇਸ਼ਨ ਨਹੀਂ ਜਾਏਗਾ ਉਹ ਹਿੱਸਾ ਸੋਏਗਾ। ਜਿਵੇਂ ਸਪੋਜ਼ ਆਪਾਂ ਇਹ ਹੱਥ ਇੱਥੇ ਆਪਾਂ ਰੱਖਿਆ ਹੋਇਆ ਤੇ ਇਹਦੇ ਵਿੱਚ ਬਲੱਡ ਦਾ ਸਰਕੂਲੇਸ਼ਨ ਚੱਲ ਰਿਹਾ, ਜਿਵੇਂ ਹੀ ਆਪਾਂ ਇੱਥੇ ਇਹਨੂੰ ਦਬਾਉਂਦੇ ਹਾਂ ਤਾਂ ਇੱਥੇ ਬਲੱਡ ਰੁਕੇਗਾ, ਔਰ ਜਦੋਂ ਜ਼ਿਆਦਾ ਦੇਰ ਇਸ ਚੀਜ਼ ਨੂੰ ਆਪਾਂ ਕਰੀ ਰੱਖਾਂਗੇ ਤਾਂ ਇੱਥੇ ਬਲੱਡ ਦਾ ਫਲੋ ਆਉਣਾ ਬੰਦ ਹੋ ਗਿਆ। ਉਸ ਤੋਂ ਬਾਅਦ ਇਹ ਹਿੱਸਾ ਸੌਣਾ ਸ਼ੁਰੂ ਕਰ ਜਾਏਗਾ। ਮਤਲਬ ਕੀ ਹੈ ਕਿ ਜਿਸ ਹਿੱਸੇ ਤੱਕ ਬਲੱਡ ਦਾ ਸਰਕੂਲੇਸ਼ਨ ਪ੍ਰੋਪਰ ਨਹੀਂ ਜਾਏਗਾ ਉਹ ਹਿੱਸਾ ਸੋਏਗਾ ਔਰ ਹੌਲੀ ਹੌਲੀ ਕਰਕੇ ਉਹ ਵੀਕ ਹੁੰਦਾ ਜਾਏਗਾ। ਇਹ ਸਮੱਸਿਆ ਆ ਜਾਂਦੀ ਹੈ। ਔਰ ਦੂਸਰੇ ਨੰਬਰ ਤੇ ਜਿਹੜੇ ਸ਼ੂਗਰ ਵਾਲੇ ਪੇਸ਼ੈਂਟ ਨੇ ਉਹਨਾਂ ਦੇ ਵਿੱਚ ਇਹ ਬੜੀ ਸਮੱਸਿਆ ਆ ਰਹੀ ਹੈ ਕਿ ਉਹਨਾਂ ਦੇ ਪੈਰ ਹੀ ਸੁੱਤੇ ਰਹਿੰਦੇ ਨੇ।
ਹਾਂਜੀ, ਠੰਡੇ ਵੀ ਰਹਿੰਦੇ ਨੇ ਡਾਕਟਰ ਸਾਹਿਬ, ਸੁੱਤੇ ਵੀ ਰਹਿੰਦੇ ਨੇ, ਠੰਡੇ ਵੀ
ਉਹ ਸਾਡੇ ਕੋਲ ਪੇਸ਼ੈਂਟ ਆਣ ਕੇ ਕਹਿੰਦੇ ਠੰਡੇ ਵੀ ਰਹਿੰਦੇ ਨੇ। ਠੰਡੇ ਰਹਿਣ ਦਾ ਮਤਲਬ ਇਹ ਹੈ ਕਿ ਬਲੱਡ ਸਰਕੂਲੇਸ਼ਨ ਜਿਹੜੀ ਉਹ ਪ੍ਰੋਪਰ ਨਹੀਂ ਪਹੁੰਚਦੀ ਵੀ, ਬਲੱਡ ਦੇ ਵਿੱਚ ਆਕਸੀਜਨ ਪ੍ਰੋਪਰ ਨਹੀਂ ਹੈਗੀ ਤੇ ਆਕਸੀਜਨ ਨੇ ਪ੍ਰੋਪਰ ਜਿਹੜੇ ਆਰਗਨਸ ਤੱਕ ਜਾਣਾ ਸੀਗਾ ਉਹ ਨਹੀਂ ਜਾ ਰਿਹਾ।
ਪੈਰਾਂ ਤੱਕ ਪ੍ਰੋਪਰ ਨਹੀਂ ਹੋ ਜਾ ਰਿਹਾ, ਤਾਂ ਉਹਦੀ ਵਜ੍ਹਾ ਕਰਕੇ ਜਿਹੜਾ ਹੁੰਦਾ ਪਿਆ। ਸਾਡੇ ਕੋਲ ਸ਼ੂਗਰ ਵਾਲੇ ਪੇਸ਼ੈਂਟ ਆਣ ਕੇ ਕਹਿੰਦੇ ਨੇ ਵੀ ਡਾਕਟਰ ਸਾਹਿਬ, ਬਾਕੀ ਤਾਂ ਸਾਰਾ ਕੁਝ ਚੱਲੀ ਜਾਂਦਾ, ਗੋਲੀ ਨਾਲ ਵੀ ਚੱਲੀ ਜਾਂਦਾ, ਸਾਰਾ ਕੁਝ ਹੋਈ ਜਾਂਦਾ, ਪਰ ਆਹ ਜਿਹੜੀ ਪੈਰਾਂ ਦੇ ਸੌਣ ਵਾਲੀ ਸਮੱਸਿਆ ਹੈ ਨਾ, ਇਹ ਬੜੀ ਵੱਡੀ ਹੈ। ਸਾਨੂੰ ਇਹਦੇ ਤੋਂ ਕੋਈ ਨਿਜਾਤ ਦਿਲਵਾ ਦਿਓ ਜੇ, ਨਹੀਂ ਤਾਂ ਸਾਡੇ ਪੈਰ ਤੇ ਕੁਝ ਵੱਜ ਵੀ ਜਾਂਦਾ, ਸਾਨੂੰ ਫੀਲ ਹੀ ਨਹੀਂ ਹੁੰਦਾ। ਇੱਥੋਂ ਤੱਕ ਨੌਬਤ ਆ ਜਾਂਦੀ ਹੈ ਇਹ ਵੱਧਦੀ ਵੱਧਦੀ। ਤਾਂ ਇਹ ਦੂਸਰਾ ਕਾਰਨ ਆ ਜਾਂਦਾ ਹੈ। ਤੀਸਰਾ ਕਾਰਨ ਜਿਹੜਾ ਹੈ, ਜਿਵੇਂ ਆਪਾਂ ਇਸ ਚੇਅਰ ਤੇ ਬੈਠੇ ਹਾਂ, ਲੰਬਾ ਟਾਈਮ ਦੀ ਜਿਹੜੀ ਸਿਟਿੰਗ ਹੈ, ਇਹ ਵੀ ਸਾਡੇ ਨਮਨੈਸ ਨੂੰ ਜਿਹੜਾ ਉਹ ਵਧਾ ਦਿੰਦੀ ਹੈ। ਮਤਲਬ ਆਪਾਂ ਇਸ ਪੋਸਚਰ 'ਚ ਬੈਠੇ ਹਾਂ ਤਾਂ ਉੱਪਰ ਵਾਲਾ ਜਿਹੜਾ ਬਲੱਡ ਹੈ ਉਹ ਨੀਚੇ ਨੂੰ ਜਾ ਰਿਹਾ, ਨੀਚੇ ਵਾਲਾ ਉੱਪਰ ਨੂੰ ਆ ਰਿਹਾ। ਪਰ ਜਦੋਂ ਇਸ ਤਰੀਕੇ ਨਾਲ ਬੈਠੇ ਹਾਂ ਤਾਂ ਇਹਦੇ 'ਚ ਇੱਕ ਗੋਡਿਆਂ ਦਾ ਮੋੜ ਆ ਗਿਆ, ਇੱਕ ਇੱਥੋਂ ਕਮਰ ਤੋਂ ਆ ਗਿਆ, ਤਾਂ ਹੁਣ ਜਿਹੜਾ ਬਲੱਡ ਦਾ ਫਲੋ ਹੈ ਉਹ ਸਲੋ ਹੋ ਗਿਆ। ਹੁਣ ਜਦੋਂ ਜਿਵੇਂ ਆਪਾਂ ਚੇਅਰ ਤੇ ਬੈਠਣ ਵਾਲਾ ਕੋਈ ਵੀ ਆਫੀਸ਼ੀਅਲ ਵਰਕ ਦੇ ਵਿੱਚ ਹੈ ਜਾਂ ਜਿੰਨੇ ਵੀ ਸਿਟਿੰਗ ਜੌਬ ਨੇ ਆਪਣੇ, ਤਾਂ ਉਹਦੇ 'ਚ ਆਪਾਂ ਇਸੇ ਪੋਸਚਰ 'ਚ ਚੇਅਰ ਤੇ ਬੈਠੇ ਹੁੰਦੇ ਆ। ਤਾਂ ਤੁਸੀਂ ਦੇਖੋ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 5 ਵਜੇ ਦੀ ਡਿਊਟੀ, 5 ਵਜੇ ਤੱਕ ਡਿਊਟੀ ਹੈ ਜਾਂ 5 ਵਜੇ ਤੱਕ ਆਪਾਂ ਕੰਮ ਕਰਦੇ ਪਏ ਆ, ਤਾਂ ਉਹਦੇ ਵਿੱਚ ਆਪਾਂ ਇੱਕ ਵਾਰ ਵੀ ਉੱਠ ਕੇ ਇੱਧਰ ਉੱਧਰ ਨਹੀਂ ਗਏ, ਸਵੇਰ ਤੋਂ ਸ਼ਾਮ ਤੱਕ ਬੈਠੇ ਆ। ਤੇ ਜੋ ਸ਼ਾਮ ਨੂੰ ਉੱਠ ਕੇ ਆਪਾਂ ਘਰ ਦੀ ਤਿਆਰੀ ਕਰਦੇ ਆ ਤਾਂ ਉਦੋਂ ਪਤਾ ਲੱਗਦਾ ਲੱਤਾਂ ਨੂੰ ਵੀ ਹੁਣ ਤਾਂ ਜਾਨ ਨਹੀਂ ਹੈਗੀ। ਮਤਲਬ ਕਿ ਬਲੱਡ ਦਾ ਫਲੋ ਰੁਕਿਆ, ਤਾਂ ਉਹ ਵੀ ਇੱਕ ਕਾਰਨ ਬਣੇਗਾ ਤੁਹਾਡੇ ਪੈਰਾਂ ਨੂੰ ਸੌਣ ਦਾ। ਤਾਂ ਇਹ ਜਿੰਨੇ ਵੀ ਕਾਰਨ ਨੇ, ਇਹਨਾਂ ਨੂੰ ਸੁਧਾਰਿਆ ਜਾ ਸਕਦਾ। ਇਹ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਇਹਨੂੰ ਆਪਾਂ ਸੁਧਾਰ ਨਹੀਂ ਸਕਦੇ। ਇਹਦੇ ਵਿੱਚ ਜਿਵੇਂ ਆਪਾਂ ਇਸ ਪੋਸਚਰ ਦੀ ਗੱਲ ਕਰ ਰਹੇ ਹਾਂ, ਤਾਂ ਜੇ ਤੁਸੀਂ ਲਗਾਤਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹਿੰਦੇ ਹੋ ਤੇ ਦਿਨ ਦੇ ਵਿੱਚ 2 ਤੋਂ 3 ਵਾਰ ਤੁਸੀਂ ਉੱਠ ਕੇ ਆਪਣਾ ਸਟੈਂਡ ਹੋ ਕੇ ਤੇ ਦੋ ਟਾਈਮ ਦੋ ਤਿੰਨ ਵਾਰ ਜਿਹੜਾ ਪੈਰਾਂ ਨੂੰ ਉੱਪਰ ਨੀਚੇ ਕਰੋਗੇ, ਤਾਂ ਉਹ ਇੱਕ ਵਾਰੀ ਬਲੱਡ ਦਾ ਫਲੋ ਫਿਰ ਨਾਰਮਲ ਜਿਹੜਾ ਉਹਦੇ 'ਚ ਆ ਜਾਏਗਾ। ਤਾਂ ਇਹ ਬਹੁਤ ਜ਼ਰੂਰੀ ਹੈ। ਜਾਂ ਤੁਸੀਂ ਬੈਠੇ ਆਪਣੇ ਪੈਰਾਂ ਨੂੰ ਤੁਸੀਂ ਜਿਵੇਂ ਇੱਕ ਦਰਜੀ ਮਸ਼ੀਨ ਚਲਾਉਂਦਾ, ਤਾਂ ਉਹਦੇ ਨਾਲ ਇਸ ਤਰੀਕੇ ਨਾਲ ਬੈਠੇ ਤੁਸੀਂ ਇਸ ਆਪਣੇ ਪੈਰਾਂ ਨੂੰ ਕਰ ਸਕਦੇ ਹੋ। ਇਹਦੇ ਨਾਲ ਵੀ ਜਿਹੜਾ ਪੈਰਾਂ ਦਾ ਫਲੋ ਹੈ, ਬਲੱਡ ਦਾ ਫਲੋ ਹੈ, ਉਹ ਬ੍ਰੇਨ ਤੱਕ ਜਾਏਗਾ, ਤਾਂ ਉਹਦੇ ਨਾਲ ਵੀ ਜਿਹੜੀ ਇਹ ਸਮੱਸਿਆ ਤੁਹਾਡੀ ਜਿਹੜੀ ਹੈ ਉਹ ਨਹੀਂ ਆਏਗੀ। ਤਾਂ ਇਹ ਬਹੁਤ ਜ਼ਰੂਰੀ ਨੇ ਚੀਜ਼ਾਂ। ਜੇ ਇਹਨਾਂ ਚੀਜ਼ਾਂ ਨੂੰ ਅਸੀਂ ਆਪਣੇ ਲਾਈਫ ਸਟਾਈਲ 'ਚ ਨਹੀਂ ਲੈ ਕੇ ਆਂਦੇ, ਤਾਂ ਜਿਵੇਂ ਸਮੱਸਿਆ ਚੱਲਦੀ ਪਈ ਹੈ, ਇਹਨੇ ਵਧਣਾ, ਕਿਉਂਕਿ ਜਿਵੇਂ ਜਿਵੇਂ ਸਾਡੀ ਉਮਰ ਵਧੇਗੀ, ਵੈਸੇ ਸਾਡੇ ਸਰੀਰ ਦਾ ਸੁਭਾਅ ਹੈ ਕਿ ਬਲੱਡ ਦਾ ਸਰਕੂਲੇਸ਼ਨ ਜਿਵੇਂ ਜਿਵੇਂ ਬਜ਼ੁਰਗ ਅਵਸਥਾ ਨੂੰ ਜਾਵਾਂਗੇ ਤਾਂ ਉਹ ਵੈਸੇ ਹੀ ਵੀਕ ਹੋਣਾ, ਵੈਸੇ ਹੀ ਵੀਕ ਹੋ ਜਾਣਾ, ਤਾਂ ਉਹ ਵੀ ਇੱਕ ਕਾਰਨ ਹੈ।
ਠੀਕ ਹੈ।
ਪਰ ਜੇ ਇਹਦੇ 'ਚ ਅਸੀਂ ਥੋੜਾ ਜਿਹਾ ਇੰਨਾ ਕੁ ਬਦਲਾਵ ਰੱਖਾਂਗੇ ਤਾਂ ਉਹ ਸਮੱਸਿਆ 'ਚ ਜਾਣ ਤੋਂ ਆਪਾਂ ਬਚ ਸਕਦੇ ਹਾਂ। ਔਰ ਅੱਗੇ ਆ ਜਾਂਦਾ ਕਿ ਕਿਸੇ ਵੇਲੇ ਆਪਾਂ ਨੂੰ ਝਟਕਾ ਲੱਗ ਗਿਆ, ਇੱਕਦਮ ਪੈਰ ਨੀਚੇ ਰੱਖਿਆ ਗਿਆ, ਇਸ ਜਗ੍ਹਾ ਤੇ ਝਟਕਾ ਲੱਗ ਗਿਆ, ਤੇ ਇੱਥੇ ਵੀ ਕੋਈ ਕਿਸੇ ਨਾ ਕਿਸੇ, ਕਿਉਂਕਿ ਜਿਹੜੀ ਰੀੜ੍ਹ ਦੀ ਹੱਡੀ ਹੈ ਨਾ, ਉਹਦੇ ਸਾਈਡ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨਰਵ ਸਿਸਟਮ ਜਿਹੜਾ ਨਾੜਾਂ ਨੇ ਉਹ ਪੈਰਾਂ ਨੂੰ ਜਾ ਰਹੀਆਂ ਨੇ, ਤੇ ਜਦੋਂ ਵੀ ਕੋਈ ਮਾੜਾ ਮੋਟਾ ਝਟਕਾ ਲੱਗਿਆ, ਮਣਕਾ ਆਪਣੀ ਜਗ੍ਹਾ ਤੋਂ ਥੋੜਾ ਜਿਹਾ ਵੀ ਸਾਈਡ ਨੂੰ ਹੋਇਆ ਤਾਂ ਉਹਨੇ ਦੱਬ ਲਿਆ, ਉਹ ਕਿਸੇ ਵੀ ਨਾੜ ਨੂੰ ਦੱਬ ਲਿਆ, ਤਾਂ ਉਹ ਜਿਸ ਵੀ ਏਰੀਏ ਨੂੰ, ਜਿਸ ਸਾਈਡ ਨੂੰ ਉਹ ਨਰਵ ਜਾ ਰਹੀ ਹੈ, ਉੱਥੇ ਬਲੱਡ ਦਾ ਫਲੋ ਰੁਕੇਗਾ, ਫਿਰ ਵੀ ਤੁਹਾਡੇ ਲੱਤ, ਪੈਰ, ਹੱਥ ਦੇ ਵਿੱਚ ਜਿਹੜੀ ਉਹ ਨਮਨੈਸ ਆਏਗੀ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ। ਉਹ ਬੰਦਾ ਨਾਰਮਲ ਬੈਠਾ ਹੁੰਦਾ, ਨਾਰਮਲ ਬੈਠੇ ਬੈਠੇ ਨੂੰ ਉਹ ਇਸ ਤਰ੍ਹਾਂ ਦਾ ਝਟਕਾ ਜਿਹਾ ਇੱਕ ਲੱਗਦਾ, ਉਹ ਕੀ ਚੀਜ਼ ਹੁੰਦੀ ਹੈ ਜੀ?
ਉਹ ਸਰ ਬ੍ਰੇਨ ਤੱਕ ਪ੍ਰੋਪਰ ਬਲੱਡ ਨਹੀਂ ਪਹੁੰਚ ਰਿਹਾ ਸਾਡਾ। ਆਪਾਂ ਪਹਿਲਾਂ ਹੀ ਗੱਲ ਕਰ ਰਹੇ ਹਾਂ ਕਿ ਇਸ ਤਰੀਕੇ ਨਾਲ ਆਪਾਂ ਪੋਸਚਰ 'ਚ ਬੈਠੇ ਹਾਂ, ਹੁਣ ਬ੍ਰੇਨ ਤੱਕ ਬਲੱਡ ਨੂੰ ਜਾਣ ਲਈ ਜ਼ੋਰ ਬਹੁਤ ਲੱਗ ਰਿਹਾ, ਪਰ ਐਫਰਟ ਆਪਣਾ ਬਿਲਕੁਲ ਜ਼ੀਰੋ ਹੋਇਆ ਪਿਆ।
ਅੱਛਾ, ਓਕੇ
ਤਾਂ ਉਹ ਜਦੋਂ ਬ੍ਰੇਨ ਤੱਕ ਪ੍ਰੋਪਰ ਬਲੱਡ ਨਹੀਂ ਜਾਏਗਾ, ਆਕਸੀਜਨ ਬ੍ਰੇਨ ਤੱਕ ਪਹੁੰਚੇਗੀ ਨਹੀਂ, ਤਾਂ ਇਸ ਤਰ੍ਹਾਂ ਦੇ ਝਟਕੇ ਤਾਂ ਲੱਗਣਗੇ ਹੀ ਲੱਗਣਗੇ। ਹਾਂ
ਓਕੇ, ਮਤਲਬ ਉਹ ਜਿਵੇਂ ਅਸੀਂ ਕਹਿੰਦੇ ਵੀ ਇਹਨੂੰ ਤਾਂ ਬਿਜਲੀ ਦੇ ਝਟਕੇ ਬੜੇ ਲੱਗਦੇ ਨੇ, ਮਤਲਬ ਫਿਰ ਉਹ ਜਿਹੜੀ ਸਿਚੁਏਸ਼ਨ ਹੈਗੀ ਹੈ ਉਹ ਅਲਰਟ ਪੋਜੀਸ਼ਨ ਵਾਲੀ ਸਿਚੁਏਸ਼ਨ ਹੈ ਵੀ ਸਾਡੇ ਸਰੀਰ ਦੇ ਵਿੱਚ ਕੁਛ ਨਾ ਕੁਛ ਕਿਤੇ ਨਾ ਕਿਤੇ ਬਲੋਕਿੰਗ ਹੈ ਜਿਹੜੀ ਉਹ ਹੋ ਰਹੀ ਹੈ, ਪਰ ਸਰੀਰ ਉਹ ਬਲੋਕਿੰਗ ਆਪਣੀ ਸ਼ਕਤੀ ਨਾਲ ਖੋਲ ਰਿਹਾ ਹੈ।
ਹਾਂਜੀ, ਖੋਲ ਰਿਹਾ, ਖੋਲ ਰਿਹਾ, ਕਿਉਂਕਿ ਕੁਦਰਤ ਨੇ ਸਾਡੇ ਸਰੀਰ ਨੂੰ ਇੰਨਾ ਕੁ ਬਾਕਮਾਲ ਬਣਾਇਆ, ਇੰਨਾ ਕੁ ਬਾਕਮਾਲ ਬਣਾਇਆ ਹੈ ਕਿ ਸਾਡੇ ਸਰੀਰ 'ਚ ਕੁਛ ਵੀ ਆਉਂਦਾ ਹੈ, ਕੋਈ ਵੀ ਦਿੱਕਤ ਪਰੇਸ਼ਾਨੀ ਆਉਣ ਵਾਲੀ ਹੈ, ਤਾਂ ਸਾਡਾ ਸਰੀਰ ਸਾਨੂੰ ਪਹਿਲਾਂ ਸਿੰਪਟਮ ਦੇਣੇ ਸ਼ੁਰੂ ਕਰਦਾ ਹੈ। ਪਰ ਅੱਜ 99% ਲੋਕ ਉਹਨਾਂ ਸਿੰਪਟਮਾਂ ਨੂੰ ਨਹੀਂ ਸਮਝਦੇ ਪਏ, ਗੋਲਦੇ ਹੀ ਨਹੀਂ, ਜਿਹਦੀ ਵਜ੍ਹਾ ਕਰਕੇ ਸਾਨੂੰ ਹਸਪੀਟਲ ਦੀਆਂ ਲਾਈਨਾਂ 'ਚ ਲੱਗਣਾ ਪੈ ਰਿਹਾ।
ਗੋਲਦਾ ਹੀ ਨਹੀਂ ਜੀ।
ਅਸੀਂ ਇਹ ਕਹਿ ਰਹੇ ਹਾਂ ਕਿ ਅਗਰ ਤੁਸੀਂ ਆਪਣੇ ਬਾਡੀ ਦੇ ਵਿੱਚ ਛੋਟੇ-ਛੋਟੇ ਬਦਲਾਵ ਨੂੰ ਦੇਖਣਾ ਸ਼ੁਰੂ ਕਰ ਜੋ, ਸਮਝਣਾ ਸ਼ੁਰੂ ਕਰ ਜੋ, ਤਾਂ ਸਰ ਹਸਪੀਟਲਾਂ ਤੱਕ ਜਾਣ ਦੀ ਤਾਂ ਦੂਰ ਦੀ ਗੱਲ ਹੈ, ਤੁਸੀਂ ਆਪਣੇ ਘਰ ਦੇ ਵਿੱਚ ਵੀ ਕੋਈ ਗੋਲੀ ਖਾਣੀ ਜਿਹੜੀ ਆ ਉਹ ਸ਼ੁਰੂ ਨਹੀਂ ਕਰੋਗੇ। ਇਹ ਥੋੜ੍ਹਾ ਜਿਹਾ ਜਾਗ ਕੇ ਰਹਿਣਾ ਪਏਗਾ, ਨਹੀਂ ਤਾਂ ਅਦਰਵਾਈਜ਼ ਜੋ ਘਾਣ ਸਾਡੇ ਸਰੀਰ ਦਾ ਹੁਣ ਤੱਕ ਹੋ ਗਿਆ, ਇਵੇਂ ਅੱਗੇ ਹੁੰਦਾ ਰਹੇਗਾ।
ਪਰ ਡਾਕਟਰ ਸਾਹਿਬ, ਜਿਹੜੀ ਨਮਨੈਸ ਹੈਗੀ ਹੈ, ਕਈ ਵਾਰ ਉਹ ਕਹਿੰਦੇ ਨੇ ਵੀ ਸਾਡੀ ਕਮਰ ਦਰਦ ਕਰਦੀ ਹੈ, ਕਮਰ ਦਰਦ ਸਾਡੀ ਜਿਵੇਂ ਹੀ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਸਾਡਾ ਸਰੀਰ ਸੌਣਾ ਸ਼ੁਰੂ ਹੋ ਗਿਆ, ਉੱਪਰੋਂ ਕਈ ਵਾਰ ਹੇਠਲੇ ਵਾਲੇ ਪਾਸੇ, ਉਹ ਕੀ ਹੁੰਦਾ ਜੀ?
ਸਰ ਉਹੀ ਆਪਾਂ ਪਹਿਲਾਂ ਇੱਥੇ ਗੱਲ ਕਰ ਚੁੱਕੇ ਹਾਂ ਕਿ ਜਿੰਨੀਆਂ ਵੀ ਨਰਵਜ਼ ਨੇ ਉਹਨਾਂ ਨੂੰ ਜਦੋਂ ਦੱਬ ਆਉਂਦੀ ਹੈ, ਜੇ ਤਾਂ ਇਸ ਜਗ੍ਹਾ ਤੇ ਦੱਬ ਆ ਗਈ ਹੈ ਤਾਂ ਇੱਥੋਂ ਨੀਚੇ ਵਾਲਾ ਪੋਸਚਰ ਜਿਹੜਾ ਹੈ ਉਹਦੇ 'ਚ ਨਮਨੈਸ ਆ ਜਾਣੀ ਹੈ ਉਹਦੇ 'ਚ, ਕਿਉਂਕਿ ਇੱਥੋਂ ਜਿਹੜਾ ਬਲੱਡ ਪੈਰਾਂ ਨੂੰ ਜਾ ਰਿਹਾ ਉਹਦੇ 'ਚ ਨਮਨੈਸ ਆਏਗੀ।
ਹਾਂ ਹਾਂ, ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
ਜੇ ਸਾਡੇ ਸਰਵਾਈਕਲ ਵਾਲੇ ਏਰੀਏ ਦੇ ਵਿੱਚ ਇੱਥੇ ਦਬਾਅ ਆ ਗਿਆ, ਜਿਹਨੂੰ ਆਪਾਂ ਸਰਵਾਈਕਲ ਬੋਲਦੇ ਹਾਂ, ਅੱਜ ਬਹੁਤ ਸਾਰੇ ਭੈਣਾਂ ਨੂੰ, ਵੀਰਾਂ ਨੂੰ ਸਰਵਾਈਕਲ ਦੀ ਸਮੱਸਿਆ, ਉਹ ਵੀ ਸਿਟਿੰਗ ਵਾਲੀ ਜੌਬ ਤੇ ਹਾਊਸ ਵਾਈਫ ਨੂੰ ਬਹੁਤ ਸਮੱਸਿਆ ਆ ਰਹੀ ਹੈ ਇਸ ਚੀਜ਼ ਦੀ, ਤੇ ਕਿਉਂਕਿ ਉਹ ਸਿਰ ਨੀਵਾਂ ਰੱਖਦੇ ਨੇ ਤੇ ਉਹ ਇਸ ਜਗ੍ਹਾ ਦੇ ਉੱਪਰ ਜਿਹੜਾ ਉਹ ਵਜਨ ਪੈਂਦਾ, ਤਾਂ ਉਹ ਜਦੋਂ ਇਸ ਏਰੀਏ ਦੇ ਵਿੱਚੋਂ ਆਪਣੇ ਕੋਈ ਨਰਵ ਨੂੰ ਦੱਬ ਆ ਗਈ, ਤਾਂ ਫਿਰ ਇੱਥੋਂ ਲੈ ਕੇ ਇੱਧਰ ਨੂੰ ਤਾਂ ਦੋਨੋਂ ਹੱਥ, ਦੋਨੋਂ ਬਾਜੂ, ਇਹਨਾਂ ਦੇ ਵਿੱਚ ਨਮਨੈਸ ਆ ਜਾਂਦੀ ਹੈ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਮੈਂ ਨਾ ਤਿੰਨ ਚਾਰ ਪ੍ਰੋਬਲਮਾਂ ਦਾ ਨਾਮ ਤੁਹਾਡੇ ਕੋਲ ਲਵਾਂਗਾ, ਤੁਸੀਂ ਮੈਨੂੰ ਇਹ ਜ਼ਰੂਰ ਦੱਸਣਾ ਹੈ ਕਿ ਉਹਦੇ ਵਿੱਚ ਹਾਂ ਜਾਂ ਨਾ 'ਚ ਹੀ ਅਸੀਂ ਤੁਹਾਡਾ ਜਵਾਬ ਲਵਾਂਗੇ, ਕਿਉਂਕਿ ਵੀਡੀਓ ਕਈ ਵਾਰ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਹੈ।
ਜੀ ਜੀ
ਬਹੁਤ ਵਾਰ ਹੁੰਦਾ ਹੈ ਡਿਲੀਵਰੀ ਹੋਈ, ਡਿਲੀਵਰੀ ਹੋਣ ਤੋਂ ਬਾਅਦ ਹੱਥ ਪੈਰ ਸੌਣ ਲੱਗ ਗਏ, ਉਹਦੇ 'ਚ ਕੰਮ ਕਰੇਗਾ?
ਬਿਲਕੁਲ ਕਰੇਗਾ, ਬਿਲਕੁਲ ਕਰੇਗਾ ਇਹ।
ਬਹੁਤ ਵਾਰ ਹੁੰਦਾ ਕਿ ਜੀ ਅਸੀਂ ਸਵੇਰੇ ਦੇ ਬੈਠੇ ਹਾਂ, ਜਿਵੇਂ ਹੀ ਅਸੀਂ ਉੱਠੇ, ਉੱਠ ਕੇ ਸਾਡੇ ਪੈਰਾਂ ਤੇ ਵਜ਼ਨ ਹੀ ਨਹੀਂ ਆਇਆ, ਉਹਦੇ ਤੇ ਕੰਮ ਕਰੇਗਾ?
ਸਰ ਹੈ ਹੀ ਉਹਦੇ ਵਾਸਤੇ ਤਾਂ, ਇਹ ਬਣਿਆ ਹੀ ਉਹਨਾਂ ਵਾਸਤੇ ਆ ਜਿਹੜੇ ਕੁਝ ਕਰ ਹੀ ਨਹੀਂ ਰਹੇ। ਰਾਤ ਨੂੰ ਦੁੱਧ ਤਾਂ ਪੀਂਦੇ ਨੇ ਨਾ, ਰਾਤ ਨੂੰ ਸੌਣ ਲੱਗਿਆ ਦੁੱਧ ਤਾਂ ਪੀਂਦੇ ਨੇ ਨਾ, ਬਸ ਉਹਦੇ ਵਾਸਤੇ ਫਾਰਮੂਲਾ ਹੈ।
ਅੱਛਾ, ਜਿਹੜੇ ਲੋਕ ਡਰਾਈਵਰੀ ਕਰਦੇ ਨੇ, ਬਹੁਤ ਲੰਮਾ ਲੰਮਾ ਸਮਾਂ ਉਹਨਾਂ ਨੂੰ ਚਲਾਉਣਾ ਪੈਂਦਾ, ਉਹ ਕੂਹਣੀ ਆਪਣੀ ਇਧਰਲੇ ਪਾਸੇ ਰੱਖ ਲੈਂਦੇ ਨੇ, ਸਟੀਅਰਿੰਗ ਦੇ ਇਧਰਲੇ ਪਾਸੇ ਆਸਾਨੀ ਵਾਸਤੇ। ਸਰ, ਉਸ ਤੋਂ ਬਾਅਦ ਉਹਨਾਂ ਦਾ ਕੂਹਣੀ ਦਾ ਦਰਦ ਹੀ ਨਹੀਂ ਜਾਂਦਾ। ਉਹ ਕਹਿੰਦੇ ਜਦੋਂ ਚੱਕਦੇ ਨੇ ਪਤਾ ਹੀ ਨਹੀਂ ਲੱਗਦਾ ਵੀ ਸਟੀਅਰਿੰਗ ਚਲਾ ਰਹੇ ਹੋ ਨਹੀਂ ਚਲਾ ਰਹੇ, ਮੂਵਮੈਂਟ ਹੀ ਨਹੀਂ ਹੁੰਦੀ। ਉਹਨਾਂ ਤੇ ਕੰਮ ਕਰੇਗਾ, ਖਾਸ ਕਰਕੇ ਜਿਹੜੇ ਸਾਡੇ ਬਾਹਰ ਵਿਦੇਸ਼ਾਂ ਦੇ ਵਿੱਚ ਸਾਡਾ ਭਾਈਚਾਰਾ ਟਰਾਲਾ ਚਲਾਉਂਦੇ ਨੇ।
ਟਰਾਲਾ ਚਲਾਉਂਦਾ, ਉਹਨਾਂ ਵਾਸਤੇ ਤਾਂ ਸਰ ਇਹ ਇੱਕ ਅੰਮ੍ਰਿਤ ਦੁੱਧ ਹੈ, ਅੰਮ੍ਰਿਤਮਈ ਦੁੱਧ ਬਣ ਜਾਣਾ ਕਿ ਜਿਹੜੇ ਡਰਾਈਵਰੀ ਕਰਦੇ ਨੇ, ਜਿਵੇਂ ਸਿਟਿੰਗ ਵਾਲੀ ਜੌਬ ਆ ਜਿਨ੍ਹਾਂ ਦੀ, ਤਾਂ ਉਹਨਾਂ ਵਾਸਤੇ ਬਹੁਤ ਕਮਾਲ ਦੀ ਚੀਜ਼ ਬਣ ਜਾਣੀ ਹੈ।
ਠੀਕ ਹੈ, ਠੀਕ ਹੈ। ਤੇ ਜਿਹੜੇ ਰਾਤ ਨੂੰ ਸੁੱਤੇ ਸੁੱਤੇ ਜਿਨ੍ਹਾਂ ਦਾ ਸਰੀਰ ਸੌ ਜਾਂਦਾ, ਆਪ ਵੀ ਸੌ ਜਾਂਦੇ ਨੇ, ਸਰੀਰ ਵੀ ਸੌ ਜਾਂਦਾ, ਤੇ ਜਦੋਂ ਸਵੇਰੇ ਉੱਠਦੇ ਨੇ ਉਹ ਕਹਿੰਦੇ ਉੱਠਣ ਜੋਗੀ ਜਾਨ ਹੀ ਨਹੀਂ ਹੈ, ਨਹੀਂ ਮੂਵਮੈਂਟ ਕਿਵੇਂ ਕਰੀਏ, ਮੂਵਮੈਂਟ ਹੀ ਨਹੀਂ ਹੁੰਦੀ ਕਈ ਵਾਰ ਸਾਰੇ ਸਰੀਰ ਨੂੰ ਜੀ।
ਸਿਰਫ 3 ਦਿਨ, 3 ਦਿਨ ਇਸ ਫਾਰਮੂਲੇ ਨੂੰ ਵਰਤ ਵਰਤ ਕੇ ਪੀ ਕੇ ਰਾਤ ਨੂੰ ਸੌਂ ਜਾਣਾ, ਸਵੇਰੇ 3 ਦਿਨਾਂ ਦੇ ਵਿੱਚ ਉਹਨਾਂ ਦੀ ਬਾਡੀ ਦੇ ਵਿੱਚ ਜਿਹੜਾ ਹੈ ਉਹ ਬਦਲਾਵ ਨਜ਼ਰ ਆ ਜਾਏਗਾ। ਜਿਹੜੇ ਲੇਜ਼ੀਨੈਸ ਦੇ ਵਿੱਚ ਉੱਠਦੇ ਸੀ, ਪੈਰ ਥੱਲੇ ਲਾਉਣ ਤੋਂ ਡਰਦੇ ਸੀ ਵੀ ਹੱਥ ਲੱਤ ਸੁੱਤੀ ਹੈ, ਪੈਰ ਸੁੱਤੀ ਹੈ, ਕੰਧ ਨੂੰ ਫੜ ਫੜ ਕੇ ਉੱਠਦੇ ਨੇ, ਉਹ ਬੁੜਕ ਕੇ ਉੱਠਿਆ ਕਰਨਗੇ, ਉਹ ਬੁੜਕ ਕੇ ਉੱਠਣਗੇ।
ਉਹ ਕੰਧ ਨੂੰ ਫੜ ਫੜ ਕੇ ਕਈ ਵਾਰ ਉੱਠਦੇ ਨੇ ਜੀ। ਕੀ ਬਾਤ ਹੈ, ਕੀ ਬਾਤ ਹੈ।
ਇਹ ਫਾਰਮੂਲੇ ਦਾ ਕਮਾਲ ਹੈ ਜੀ।
ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਜਿਹੜੇ ਸਾਡੇ ਵੀਰ, ਸਾਡੀਆਂ ਭੈਣਾਂ ਇਸ ਵੇਲੇ ਵੀਡੀਓ ਨੂੰ ਦੇਖ ਰਹੇ ਨੇ, ਸਾਡੀਆਂ ਮਾਵਾਂ ਇਸ ਵੇਲੇ ਵੀਡੀਓ ਨੂੰ ਦੇਖ ਰਹੀਆਂ ਨੇ, ਉਹ ਕਹਿੰਦੇ ਜੀ ਡਾਕਟਰ ਸਾਹਿਬ ਸਾਨੂੰ ਤਾਂ ਟੋਟਕੇ ਫਾਰਮੂਲੇ ਬਹੁਤ ਇਸਤੇਮਾਲ ਅਸੀਂ ਕਰਕੇ ਦੇਖ ਲਏ, ਇਹ ਦੁੱਧ ਵੀ ਬੜਾ ਪੀ ਕੇ ਦੇਖਿਆ, ਹੋਰ ਵੀ ਟੋਟਕੇ ਅਸੀਂ ਲੈ ਕੇ ਦੇਖੇ, ਪਰ ਜਿੰਨਾ ਫਰਕ ਤੁਸੀਂ ਕਹਿ ਰਹੇ ਵੀ ਬੁੜਕ ਕੇ ਉੱਠਣਗੇ, ਪਰ ਉਹ ਗੱਲ ਕਈ ਵਾਰ ਬਣਦੀ ਨਹੀਂ ਜ਼ਿਆਦਾਤਰ।
ਜੀ।
ਤੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਮਾਂ ਹੋ ਗਿਆ, ਕਿਸੇ ਨੂੰ 10 ਸਾਲ ਹੋ ਗਏ, ਕਿਸੇ ਨੂੰ 12, ਉਹਨਾਂ ਤੇ ਕੰਮ ਕਰਦਾ ਫਿਰ ਇਹ ਦੁੱਧ ਜਾਂ ਤੁਹਾਡਾ ਹੋਰ ਕੋਈ ਨੁਸਖੇ ਫਾਰਮੂਲੇ ਤੁਸੀਂ ਬਣਾਏ ਹੁੰਦੇ ਨੇ?
ਵੇਖੋ ਜੀ, ਜੇ ਤਾਂ ਤੰਦਰੁਸਤ ਰਹਿਣਾ ਤੇ ਆਪਾਂ ਨੂੰ ਇਹ ਐਫਰਟ ਕਰਨੇ ਪੈਣਗੇ, ਠੀਕ ਹੈ।
ਠੀਕ ਹੈ,
ਤਾਂ ਜਿਹੜਾ ਵੀ ਪਰਸਨ ਇਸ ਐਫਰਟ ਨੂੰ ਕਰ ਲੇਗਾ ਤਾਂ ਉਹ ਤਾਂ ਉਹੀ ਆਪਾਂ ਗੱਲ ਕਰ ਰਹੇ ਵੀ ਘਰੇ ਬੈਠਾ ਹੀ ਆਪਣੇ ਨਮਨੈਸ ਨੂੰ, ਸੁੰਨਪਨ ਨੂੰ ਦੂਰ ਕਰ ਲੇਗਾ।
ਠੀਕ ਹੈ।
ਪਰ ਜਿਹੜਾ ਇਹ ਕਹਿ ਰਿਹਾ ਕਿ ਮੈਂ ਕੁਝ ਕਰਨਾ ਹੀ ਨਹੀਂ ਚਾਹੁੰਦਾ, ਮੈਂ ਕੁਝ ਕਰਨਾ ਹੀ ਨਹੀਂ ਹੈ, ਤਾਂ ਉਹਨਾਂ ਵਾਸਤੇ ਸਰ ਆਪਣੇ ਕੋਲ ਇਹ ਰਾਮਬਾਣ ਜਿਹੜਾ ਇਹ ਡ੍ਰੌਪਸ ਨੇ, ਇਹ ਬੂੰਦਾਂ ਨੇ, ਇਹ ਰਾਮਬਾਣ ਇਲਾਜ ਹੈ ਜਿਹੜਾ ਉਹਨਾਂ ਦੇ ਸੁੰਨਪਨ ਨੂੰ ਕੁਝ ਹੀ ਦਿਨਾਂ ਦੇ ਵਿੱਚ ਠੀਕ ਕਰਨ ਦਾ ਦਮ ਰੱਖਦਾ।
ਇਹ ਕੀ ਹੈ ਜੀ ਇਹਦੇ ਚ?
ਇਹ ਸਰ ਨੋ ਸਰ, ਇਹ ਇਲੈਕਟ੍ਰੋ ਹੋਮਿਓਪੈਥੀ ਦੇ ਉਹ ਡ੍ਰੌਪਸ ਨੇ ਜਿਹਦੇ ਵਿੱਚ 114 ਤਰ੍ਹਾਂ ਦੇ ਪਲਾਂਟਸ ਦੇ ਐਕਸਟ੍ਰੈਕਟ ਕੱਢੇ ਗਏ ਨੇ।
ਗੋਲੀਆਂ ਨੇ, ਕੈਪਸੂਲ ਨੇ ਜੀ? ਜੀ।
ਔਰ ਇਹ ਜਿਹੜੇ ਐਕਸਟ੍ਰੈਕਟ ਨੇ, ਇਹ ਜਿਹੜੇ ਨੇ ਇਹ ਅਲੱਗ-ਅਲੱਗ ਤਰੀਕੇ ਨਾਲ ਫਾਰਮੂਲੇਸ਼ਨ ਬਣਦੀ ਹੈ। ਤਾਂ ਇਹ ਜਿਹੜੀ ਆਪਣੀ ਫਾਰਮੂਲੇਸ਼ਨ ਆਪਾਂ ਸੁੰਨਪਨ ਦੇ ਵਿੱਚ ਦਿੰਦੇ ਆ, ਤੇ ਇਹਦੇ ਸਿੰਪਲ ਗਲਾਸੀ ਦੇ ਵਿੱਚ ਇਸ ਤਰੀਕੇ ਨਾਲ,
1, 2, 3, 4, 5।
ਇਹਦੀਆਂ 5 ਤੋਂ 10 ਬੂੰਦਾਂ ਪਾਣੀ 'ਚ ਪਾ ਕੇ, ਸਿੰਪਲ ਤਰੀਕੇ ਨਾਲ, ਸਿੰਪਲ ਪਾਣੀ ਹੈ, ਇਹ 'ਚ ਪਾ ਕੇ ਆਪਾਂ ਪੀਣੀਆਂ ਨੇ।
ਅੱਛਾ ਡਾਕਟਰ ਸਾਹਿਬ, ਇਹ ਇਹਨਾਂ ਬੂੰਦਾਂ ਦਾ ਜਿਹੜੀਆਂ ਤੁਸੀਂ ਪੀਤੀਆਂ ਹੈਗੀਆਂ ਨੇ ਹੁਣ, ਇਹਨਾਂ ਦਾ ਕੋਈ ਸਾਈਡ ਇਫੈਕਟ ਤਾਂ ਨਹੀਂ? ਜਾਂ ਮੇਰਾ ਸਵਾਲ ਇਹ ਹੈ ਕਿ ਜਿਹੜੇ ਲੋਕ ਨਮਨੈਸ ਦਾ ਇਲਾਜ ਵੱਡੇ ਵੱਡੇ ਹਸਪਤਾਲਾਂ ਤੋਂ, ਡਾਕਟਰਾਂ ਤੋਂ ਕਰਵਾ ਰਹੇ ਨੇ, ਜਿਹੜੀ ਦਵਾਈ ਉਹਨਾਂ ਦੀ ਚੱਲ ਰਹੀ ਹੈ ਸੁੰਨਪਨ ਦੀ, ਹੱਥਾਂ ਪੈਰਾਂ ਦੇ ਸੌਣ ਦੀ ਜਾਂ ਕੋਈ ਵੀ ਕਿਸੇ ਹਿੱਸੇ 'ਚ ਵੀ ਸੌਣ ਦੀ ਗੱਲ ਚੱਲ ਰਹੀ ਹੈ, ਤਾਂ ਇਹ ਤੁਹਾਡੇ ਇਹ ਬੂੰਦਾਂ ਤੁਹਾਡੀ ਲੈ ਸਕਦਾ, ਕੋਈ ਸਾਈਡ ਇਫੈਕਟ ਤਾਂ ਨਹੀਂ ਹੋਏਗਾ?
ਸਰ, ਬਿਲਕੁਲ ਲੈ ਸਕਦੇ ਆ। ਜਿਹੜੀ ਵੀ ਕੋਈ ਮੈਡੀਸਿਨ ਚੱਲਦੀ, ਉਹਦੇ ਨਾਲ ਵੀ ਆਪਾਂ ਇਹਨੂੰ ਇੱਕ ਵਾਰ ਸ਼ੁਰੂ ਕਰ ਸਕਦੇ ਆ ਔਰ ਇਹਦਾ ਜ਼ੀਰੋ ਸਾਈਡ ਇਫੈਕਟ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਉਹ ਇਸ ਕਰਕੇ ਸਾਈਡ ਇਫੈਕਟ ਨਹੀਂ ਹੈ ਕਿਉਂਕਿ ਇਹ ਪਲਾਂਟਸ ਤੋਂ ਬਣੀ ਹੋਈ ਹੈ, 114 ਤਰ੍ਹਾਂ ਦੇ ਪਲਾਂਟਸ ਤੋਂ ਹੀ ਬਣੀ ਹੋਈ ਹੈ ਜਿਹੜੇ ਇਹਦੇ ਅਰਕ ਨੇ। ਇਸ ਕਰਕੇ ਜਿੰਨੇ ਵੀ ਪਲਾਂਟਸ ਨੇ ਕੁਦਰਤ ਨੇ ਬਣਾਏ ਨੇ, ਉਹਨਾਂ ਦਾ ਸਾਡੀ ਬੋਡੀ ਤੇ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਇਸ ਕਰਕੇ ਇਹ ਸੇਫ ਪੈਥੀ ਹੈ, ਸੇਫ ਹੈ।
ਜੀ ਜੀ ਅੱਛਾ ਡਾਕਟਰ ਸਾਹਿਬ, ਫਿਰ ਚਲੋ ਇਹ ਸਾਨੂੰ ਨੁਸਖਾ ਫਾਰਮੂਲਾ ਦੱਸ ਦਿਓ ਹੁਣ, ਜਿਹੜਾ ਇਹ ਬਣਾਉਣਾ ਕਿਵੇਂ ਹੈ, ਲਸਣ ਕਿਵੇਂ ਇਹਦੇ ਵਿੱਚ ਪਾਉਣਾ ਹੈ। ਦੁੱਧ ਦਾ ਗਲਾਸ ਤੁਸੀਂ ਰੱਖਿਆ ਹੈ, ਲਸਣ ਇੱਥੇ ਰੱਖੀਆਂ ਹੋਈਆਂ ਨੇ ਕਲੀਆਂ ਜੀ।
ਇਹ ਸਰ ਇੱਕ ਗਲਾਸ ਦੁੱਧ ਦਾ ਜਿਹੜਾ ਉਹ ਆਪਾਂ ਪਤੀਲੇ ਦੇ ਵਿੱਚ ਪਾਉਣਾ। ਪਾਉਣ ਤੋਂ ਬਾਅਦ 3 ਤੋਂ 4 ਕਲੀਆਂ ਜਿਹੜੀਆਂ ਨੇ ਲਸਣ ਦੀਆਂ ਛਿੱਲ ਕੇ ਉਹਦੇ ਵਿੱਚ ਪਾ ਕੇ ਇੱਕ ਉਬਾਲਾ ਦਵਾ ਦੇਣਾ। ਸਿੰਪਲ ਉਬਾਲਾ ਦਵਾ ਕੇ ਇਹਨੂੰ ਨੀਚੇ ਉਤਾਰ ਕੇ ਔਰ ਕੋਸਾ ਕੋਸਾ ਹੀ ਪੀਣਾ, ਠੰਡਾ ਕਰਕੇ ਨਹੀਂ ਪੀਣਾ, ਕੋਸਾ ਕੋਸਾ ਪੀਣਾ।
ਠੀਕ
ਔਰ ਸਭ ਤੋਂ ਪਹਿਲੇ ਨੰਬਰ ਤੇ ਫਰੂਕੀ ਸਾਹਿਬ, ਇਹਦਾ ਟੇਸਟ ਬਹੁਤ ਬਾਕਮਾਲ ਬਣ ਜਾਂਦਾ। ਜਦੋਂ ਤੁਸੀਂ ਲਸਣ ਪਾ ਕੇ ਦੁੱਧ ਬਣਾ ਲੈਂਦੇ ਹੋ ਤਾਂ ਟੇਸਟ ਬਹੁਤ ਸੋਹਣਾ ਬਣ ਜਾਂਦਾ, ਔਰ ਜਦੋਂ ਟੇਸਟ ਵੀ ਟੇਸਟੀ ਵੀ ਹੋਏਗਾ ਔਰ ਰੋਗਾਂ ਨੂੰ, ਤੁਹਾਡੇ ਨਮਨੈਸ ਨੂੰ ਠੀਕ ਵੀ ਕਰੇਗਾ, ਤਾਂ ਸਰ ਇਹ ਤਾਂ ਗੱਲ ਉਹੀ ਹੋ ਗਈ ਸੋਨੇ ਤੇ ਸੁਹਾਗ ਵਾਲੀ ਗੱਲ ਵੀ ਟੇਸਟ ਵੀ ਆ ਗਿਆ ਤੇ ਰੋਗ ਵੀ ਠੀਕ ਹੋ ਗਿਆ।
ਠੀਕ ਹੈ। ਜੀ ਜੀ ਜੀ। ਸੋ ਤੁਸੀਂ ਦੇਖੋ, ਇਹ ਦੁੱਧ ਹੈਗਾ ਜਿਹੜਾ ਇੱਥੇ ਇਸ ਵੇਲੇ ਉਬਾਲਾ ਮਾਰ ਰਿਹਾ ਹੈ ਔਰ ਇਹਦੇ ਵਿੱਚ ਕਲੀਆਂ ਹੈਗੀਆਂ ਨੇ, ਡਾਕਟਰ ਸਾਹਿਬ ਨੇ ਪਾਈਆਂ ਨੇ, ਤਿੰਨ ਚਾਰ ਕਲੀਆਂ ਦਾ ਇਸਤੇਮਾਲ ਕੀਤਾ ਹੈ ਔਰ ਇਹਦੇ ਵਿੱਚ ਗੈਂ ਦਾ ਦੁੱਧ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਦੁੱਧ ਦੇਖੋ ਹੁਣ ਤੁਸੀਂ ਉਬਲ ਰਿਹਾ, ਉਬਲਣ ਤੋਂ ਬਾਅਦ ਜਿਹੜਾ ਨੁਸਖਾ ਫਾਰਮੂਲਾ ਤਿਆਰ ਬਰ ਤਿਆਰ ਹੈ। ਇਸ ਨੁਸਖੇ ਨੂੰ ਅਸੀਂ ਹੁਣ ਜਿਹੜਾ ਦੁੱਧ ਦੇ ਵਿੱਚ ਪਾ ਲਿਆ ਤੇ ਜਿਹੜੀਆਂ ਅਸੀਂ ਕਹਿ ਲਈਏ ਕਿ ਇਹ ਦੇਖੋ ਇਹ ਕਲੀਆਂ ਨਿਕਲੀਆਂ ਨੇ, ਲਸਣ ਵਾਲਾ ਦੁੱਧ ਹੈਗਾ, ਇੱਕਦਮ ਤਿਆਰ ਬਰ ਤਿਆਰ ਹੈਗਾ। ਅੱਛਾ ਡਾਕਟਰ ਸਾਹਿਬ, ਕਿੰਨੇ ਦਿਨ ਇਸਤੇਮਾਲ ਕਰਨਾ ਜੀ ਇਹ?
ਇਹ ਸਾਰਿਆਂ ਨੂੰ ਆਪਾਂ ਹਰ ਰੋਜ਼ ਵੀ ਪੀ ਸਕਦੇ ਹਾਂ, ਹਰ ਰੋਜ਼ ਵੀ ਪੀ ਸਕਦੇ ਹਾਂ, ਕਿਉਂਕਿ ਰਾਤ ਨੂੰ ਦੁੱਧ ਤਕਰੀਬਨ ਲੋਕ ਪੀ ਕੇ ਸੌਂਦੇ ਨੇ।
ਠੀਕ ਹੈ,
ਬਸ ਉਹਦੇ ਵਿੱਚ ਸਿੰਪਲ ਹੈ, ਉਹਦੇ 'ਚ ਕਲੀਆਂ ਪਾ ਦੇਣੀਆਂ ਨੇ, ਤਾਂ ਇਹਨੂੰ ਆਪਾਂ ਡੇਲੀ ਵੀ ਲੈ ਸਕਦੇ ਹਾਂ।
ਠੀਕ ਹੈ
ਬਟ ਜਦੋਂ ਤੱਕ ਜੇ ਤੁਹਾਨੂੰ ਸਮੱਸਿਆ ਠੀਕ ਹੋ ਜਾਂਦੀ ਹੈ, ਉਹ ਤੋਂ ਬਾਅਦ ਆਪਾਂ ਨੂੰ ਜ਼ਰੂਰਤ ਵੀ ਨਹੀਂ ਬਣਦੀ ਇਹਦੀ ਲੈਣ ਦੀ।
ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਕੀ ਢੰਗ ਹੈਗਾ?
ਹਾਂ, ਇਹਦੇ ਵਾਸਤੇ ਸਰ ਆਪਣਾ ਜਿਹੜਾ ਇਹ ਸੈਂਟਰ ਹੈ, ਇਹ B block house number 9 new Amritsar ਦੇ ਵਿੱਚ ਹੈ, ਔਰ ਚੱਲ ਰਿਹਾ ਸਕਰੀਨ ਦੇ ਉੱਪਰ ਜਿਹੜੇ ਨੰਬਰ ਨੇ ਉਹਦੇ ਤੇ ਫੋਨ ਲਗਾ ਕੇ ਸਾਡੀ ਟੀਮ ਨਾਲ ਸੰਪਰਕ ਕਰਕੇ ਵੀ ਤੁਸੀਂ ਅਪਾਇੰਟਮੈਂਟ ਆਪਣੀ ਬਣਾ ਸਕਦੇ ਹੋ।
ਜੀ ਜੀ। ਅੱਛਾ ਡਾਕਟਰ ਸਾਹਿਬ, ਇਹ ਤਾਂ ਰਿਹਾ ਲਸਣ ਵਾਲਾ ਦੁੱਧ, ਤੇ ਤੁਸੀਂ ਹਲਦੀ ਵੀ ਰੱਖੀ ਹੈ, ਦਾਲਚੀਨੀ ਵੀ ਰੱਖੀ ਹੈ, ਅਦਰਕ ਵੀ ਰੱਖਿਆ ਹੈ, ਕਾਲੀ ਮਿਰਚ ਵੀ ਰੱਖੀ ਹੈ, ਸ਼ਹਿਦ ਵੀ ਰੱਖਿਆ।
ਬਿਲਕੁਲ।
ਇਹ ਕੀ ਕਰਦੇ ਹੋ ਜੀ ਫਿਰ ਇਹਨਾਂ ਦਾ?
ਇਹ ਸਰ ਇਹ ਵੀ ਫਾਰਮੂਲਾ ਜਿੰਨਾ ਵੀ ਆਪਣੇ ਕੋਲੇ ਪਿਆ ਹੈ, ਇਹ ਵੀ ਨਮਨੈਸ ਦੇ ਉੱਪਰ ਹੀ ਹੈ, ਪਰ ਇਹ ਅਕੋਰਡਿੰਗ ਟੂ ਜਿਹੜਾ ਹੈਗਾ ਉਹ ਬਾਡੀ ਉੱਪਰ ਡਿਜ਼ੀਜ਼ ਦੇ ਮੁਤਾਬਕ ਹੈ ਔਰ ਤਸੀਰ ਦੇ ਮੁਤਾਬਕ ਹੈ। ਕਿਸੇ ਦੀ ਪਿੱਤ ਪ੍ਰਕਿਰਤੀ ਦੀ ਜਿਹੜੀ ਉਹ ਬਾਡੀ ਹੈ, ਕਿਸੇ ਦੀ ਕਫ ਹੈ, ਕਿਸੇ ਦੀ ਵਾਤ ਹੈ, ਇਹ ਤਿੰਨਾਂ ਦੇ ਵਿੱਚ ਹੈ।
ਠੀਕ ਹੈ,
ਤਾਂ ਉੱਥੇ ਅਲੱਗ-ਅਲੱਗ ਤਰੀਕੇ ਨਾਲ ਜਦੋਂ ਪੇਸ਼ੈਂਟ ਸਾਡੇ ਕੋਲ ਆਉਂਦਾ ਹੈ।
ਮਤਲਬ ਮਾਫ ਕਰਨਾ, ਤੁਹਾਨੂੰ ਮੈਂ ਵਿੱਚੋਂ ਰੋਕ ਰਿਹਾ। ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਕਿਸੇ ਨੂੰ ਹਲਦੀ ਵਾਲਾ ਦੁੱਧ ਦੇਣਾ ਹੈ ਸੁੰਨਪਣਾ ਦੂਰ ਕਰਨ ਵਾਸਤੇ, ਕਿਸ ਨੂੰ ਦਾਲਚੀਨੀ ਵਾਲਾ ਦੇਣਾ ਹੈ, ਕਿਸੇ ਨੂੰ ਅਦਰਕ ਵਾਲਾ ਦੇਣਾ, ਉਹ ਸਾਰਾ ਮਰੀਜ਼ ਦਾ ਚੈੱਕਅਪ ਕਰਨ ਤੋਂ ਬਾਅਦ ਜਾਂ ਜੋ ਤੁਹਾਡੇ ਨਾਲ ਗੱਲ ਕਰਦਾ ਹੈ, ਉਸ ਤੋਂ ਬਾਅਦ ਕਰਦੇ ਹੋ?
ਇਹ ਚੀਜ਼ ਕਾਉਂਸਲਿੰਗ, ਜਦੋਂ ਪੇਸ਼ੈਂਟ ਸਾਡੇ ਕੋਲ ਆਂਦਾ, ਉਹਦੀ ਕਾਉਂਸਲਿੰਗ ਹੁੰਦੀ, ਫਿਰ ਸਾਨੂੰ ਪਤਾ ਲੱਗਦਾ ਕਿ ਇਹਦੀ ਬਾਡੀ ਤਸੀਰ ਕਿਵੇਂ ਦੀ ਹੈ। ਫਿਰ ਉਹਨੂੰ ਉਸ ਹਿਸਾਬ ਨਾਲ ਦੱਸਿਆ ਜਾਂਦਾ ਕਿ ਤੁਸੀਂ ਕਾਲੀ ਮਿਰਚ ਪਾ ਕੇ ਦੁੱਧ ਪੀਣਾ ਜਾਂ ਹਲਦੀ ਪਾ ਕੇ ਪੀਣਾ ਜਾਂ ਉਹਦੇ ਤੁਸੀਂ ਸ਼ਹਿਦ ਐਡ ਕਰਨਾ ਹੈ ਜਾਂ ਤੁਸੀਂ ਦਾਲਚੀਨੀ ਐਡ ਕਰਨੀ ਜਾਂ ਅਦਰਕ ਵਾਲਾ ਦੁੱਧ ਪੀਣਾ। ਇਹ ਅਲੱਗ-ਅਲੱਗ ਫਾਰਮੂਲੇਸ਼ਨ ਅਕੋਰਡਿੰਗ ਟੂ ਜਿਹੜਾ ਹੈ ਉਹ ਪੇਸ਼ੈਂਟ ਦਿੱਤੀ ਜਾਂਦੀ ਹੈ।
ਓਕੇ ਜੀ, ਮਤਲਬ ਅਸੀਂ ਇਹ ਗੱਲ ਕਹਿ ਲਈ ਵੀ ਤੁਸੀਂ ਜਿਹੜਾ ਯੁੱਧ ਹੈਗਾ ਸੁੰਨਪਣ ਵਾਲੇ ਖਿਲਾਫ, ਉਹ ਅਦਰਕ ਤੋਂ ਕਰਾਉਣਾ ਹੈ, ਕਾਲੀ ਮਿਰਚ ਤੋਂ ਕਰਾਉਣਾ ਹੈ ਜਾਂ ਦਾਲਚੀਨੀ ਤੋਂ ਕਰਾਉਣਾ ਹੈ ਜਾਂ ਫਿਰ ਹਲਦੀ ਪਾ ਕੇ ਉਹ ਸੈੱਟ ਕਰਨਾ ਹੈ, ਉਹ ਅਕੋਰਡਿੰਗ ਟੂ ਮਰੀਜ਼ ਹੋਏ।
ਅਕੋਰਡਿੰਗ ਟੂ ਮਰੀਜ਼ ਹੋਏਗਾ ਜੀ, ਬਿਲਕੁਲ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਨੁਸਖਾ ਫਾਰਮੂਲਾ ਤਿਆਰ ਬਰ ਤਿਆਰ ਹੈਗਾ ਇੱਥੇ ਡਾਕਟਰ ਸਾਹਿਬ ਦਾ। ਕਲੀਆਂ ਵਾਲਾ ਜਿਹੜਾ ਅਸੀਂ ਕਹਿ ਲਈਏ ਕਿ ਲਸਣ ਵਾਲਾ ਦੁੱਧ ਹੈਗਾ ਜਿਹੜਾ ਇੱਥੇ ਡਾਕਟਰ ਸਾਹਿਬ ਨੇ ਬਣਾ ਕੇ ਸਾਨੂੰ ਦਿਖਾਇਆ ਕਿ ਔਰ ਨਾਲ ਹੀ ਇਹਨਾਂ ਦਾ ਕਹਿਣਾ ਹੈ ਕਿ 3 ਦਿਨਾਂ ਦੇ ਵਿੱਚ ਵਿੱਚ ਸੁੰਨਪਨ ਕਿਸੇ ਵੀ ਹਿੱਸੇ ਦੇ ਵਿੱਚ ਹੋਵੇ ਤਾਂ ਤੁਹਾਨੂੰ ਉਹਦੇ ਵਿੱਚ ਫਰਕ ਪੈਣਾ ਜਿਹੜਾ ਸ਼ੁਰੂ ਹੋ ਜਾਏਗਾ। ਸੋ ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਸੰਬੰਧਿਤ ਡਾਕਟਰ ਨਾਲ ਜਾਂ ਫਿਰ ਆਪਣੇ ਨੇੜਲੇ ਕਿਸੇ vaid ਹਕੀਮ ਡਾਕਟਰ ਦੀ ਸਲਾਹ ਦੇ ਨਾਲ ਹੀ ਇਹਨੂੰ ਇਨਟੇਕ ਕਰਨਾ ਅਸੀਂ ਸ਼ੁਰੂ ਕਰਨਾ ਹੈ। ਧੰਨਵਾਦ।